ਜੋ ਪਰਸੋਂ ਆਪਣੇ ਸਰੀਰ ਦਾ ਪਰਿਤਿਆਗ ਕਰ ਗਏ, ਉਹਨਾਂ ਦੇ ਅੰਤਮ ਸੰਸਕਾਰ ਤੇ ਪਹੁੰਚੇ ਹਾਂ। ਹਜ਼ਾਰਾਂ ਲੱਖਾਂ ਸੰਗਤਾਂ ਇਸ ਮੌਕੇ ਤੇ ਨਤਮਸਤਕ ਹੋ ਰਹੀਆਂ ਹਨ। ਬਹੁਤ ਦਫਾ ਮੈਂ ਬਾਬਾ ਜੀ ਦੇ ਦਰਸ਼ਨ ਕੀਤੇ ਹਨ, ਬਚਪਨ ਤੋਂ ਹੀ ਕੀਤੇ ਹਨ। ਜਿਸ ਵੇਲੇ ਅੱਜ ਤੋਂ 31 ਸਾਲ ਪਹਿਲਾਂ ਮੈਂ ਅੰਮ੍ਰਿਤ ਛਕਿਆ ਸੀ ਤੇ ਰਾੜਾ ਸਾਹਿਬ ਦੀ ਧਰਤੀ ਤੇ ਛਕਿਆ ਸੀ। ਸਾਹਮਣੇ ਉੱਪਰਲੇ ਪਾਸੇ ਗੈਲਰੀ ਦੇ ਵਿੱਚ ਅੰਮ੍ਰਿਤ ਸੰਚਾਰ ਹੋਇਆ ਸੀ ਤੇ ਅੰਮ੍ਰਿਤ ਸੰਚਾਰ ਵਾਲੇ ਪੰਜ ਪਿਆਰਿਆਂ ਦੇ ਵਿੱਚ, ਉਸ ਵੇਲੇ ਪੰਜ ਪਿਆਰਿਆਂ ਦੇ ਵਿੱਚ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਸਨ। ਅੱਜ ਤੋਂ 31 ਸਾਲ ਪਹਿਲਾਂ ਬਾਬਾ ਬਲਜਿੰਦਰ ਸਿੰਘ ਹੋਣਾਂ ਦੇ ਹੱਥੋਂ ਮੈਂ ਅੰਮ੍ਰਿਤ ਦੀ ਦਾਤ ਲਈ ਸੀ। ਸੋ ਬੜੇ ਵਿਦਵਾਨ ਸਨ, ਬੜੇ ਜੀਵਨ ਵਾਲੇ ਸਨ। ਬੜੇ ਲੋਕ ਵਿਦਵਾਨ ਹੁੰਦੇ ਐ।